ਅਸੀਂ ਨਸ਼ਿਆਂ ਬਾਰੇ ਬੈਠੇ ਵੀਰੇ, ਮੁੰਡਾ ਹੈ ਮੇਰਾ ਚੌਵੀ ਪੱਚੀ ਸਾਲ ਦਾ ਮੁੰਡਾ, ਦੋ ਵਾਰਾਂ ਵਿਆਹ ਕਰਦੇ, ਨਸ਼ਿਆਂ ਕਰਕੇ ਹੀ ਘਰ ਉੱਜੜ ਗਿਆ ਉਹਦਾ।
ਤੇ ਐ ਬੈਠੇ ਆ ਬਾਈ ਜੀ, ਇੱਕ ਤਾਂ ਮੇਰਾ ਊਂ ਮੁੱਕ ਗਿਆ, ਇੱਕ ਜਮਾ ਮੁੱਕਣ ਵਾਲਾ ਹੀ ਪਿਆਗਾ।
ਜਿਹੜੀਆਂ ਲੇਡੀਜ਼ ਕਹਿ ਰਹੀਆਂ ਪਿੱਛੇ ਇੱਕ ਦੋ ਮੌਤਾਂ ਹੋਈਆਂ, ਮੇਰੇ ਮੁਤਾਬਕ ਜਿਹੜਾ ਅਸੀਂ ਸਖਤਾਈ ਬਹੁਤ ਕੀਤੀ ਹੈ, ਕੋਈ ਨਸ਼ੇ ਤੋੜ ਨਾਲ ਬੱਚੇ ਜਿਹੜੇ ਮਰ ਰਹੇ ਆ।
ਅਸੀਂ ਨਸ਼ਿਆਂ ਬਾਰੇ ਬੈਠੇ ਵੀਰੇ, ਮੁੰਡਾ ਹੈ ਮੇਰਾ ਚੌਵੀ ਪੱਚੀ ਸਾਲ ਦਾ ਮੁੰਡਾ, ਦੋ ਵਾਰਾਂ ਵਿਆਹ ਕਰਦੇ, ਨਸ਼ਿਆਂ ਕਰਕੇ ਹੀ ਘਰ ਉੱਜੜ ਗਿਆ ਉਹਦਾ। ਬੱਚੀ ਸੀ, ਉਹਨਾਂ ਨੇ ਬੱਚੀ ਵੀ ਮਾਰ ਲਈ ਨਸ਼ਿਆਂ ਕਾਰਨ, ਹੁਣ ਆਪ ਮਰਨ ਕਿਨਾਰੇ ਪਿਆ। ਹੁਣ ਕਦੇ ਤਾਂ ਮੈਂ ਮੁੰਡੇ ਨਹੀਂ ਭੱਜ ਕੇ ਜਾਨੀ ਹਾਂ, ਕਦੇ ਮੈਂ ਇੱਥੇ ਸਾਂਭ ਲੂੰਨੀ ਹਾਂ। ਭੈਣਾਂ ਨਾ ਮੈਨੂੰ ਘਰੇ ਟਿਕਣ ਦਿੰਦੀਆਂ, ਨਾ ਇੱਥੇ ਬੈਠੇ ਹੁਣ ਸਰਦਾ, ਮੁੰਡਾ ਘਰੇ ਮਰਨ ਵਾਲਾ ਪਿਆ। ਨਾਲ ਸਾਡੇ ਬੱਚਿਆਂ ਦੀ ਵੀ ਵੀਡੀਓ ਬਣਾਓ ਜਿਹੜੇ ਮਰੇ ਪਏ, ਕਿਸੇ ਦਾ ਆਪਰੇਸ਼ਨ ਹੋਇਆ ਪਿਆ ਬਾਂਹ ਦਾ, ਬਾਂਹ ਸੜ ਗਈ, ਟੀਕਾ ਲਾ ਕੇ ਗੋਲੀਆਂ ਲਾ ਲੈਂਦੇ ਆ, ਕੋਈ ਕਿਵੇਂ ਪਿਆ, ਕੋਈ ਕਿਵੇਂ ਪਿਆ, ਕਿਸੇ ਦੀ ਲੱਤ ਪ- ਪੱਕੀ ਪਈ ਆ। ਮੁੰਡੇ ਵੇਖੋ ਜਾ ਕੇ, ਉਹਨਾਂ ਦੀ ਵੀ ਨਾਲ ਵੀਡੀਓ ਬਣਨੀ ਚਾਹੀਦੀ ਆ। ਵੀ ਮੈਂ ਤੇ ਇਹ ਕਹਿਣੀ ਆ ਵੀ ਉਹਨੇ ਹੀ ਤਾਂ ਲਾਉਣ ਵਾਲੇ ਆ, ਨਸ਼ਾ ਕਰਨ ਵਾਲੇ ਆ, ਉਹਨੇ ਹੀ ਵੇਚਣ ਵਾਲੇ ਆ। ਹੁਣ ਕੀ ਪਤਾ ਇਹਨਾਂ ਨੂੰ ਮਿੰਟ ਦੀ ਘਰੋਂ ਨਿਕਲਦੇ ਜਾਂਦੇ ਆ ਜਵਾਕ ਤੇ ਬੇਹੋਸ਼ ਹੋ ਕੇ ਆ ਕੇ ਦੁਬਾਰਾ ਘਰੇ ਡਿੱਗਦੇ ਜਾਂਦੇ ਆ। ਜੇ ਬੁੜੀਆਂ ਬੋਲਦੀਆਂ, ਮਾਵਾਂ ਬੋਲਦੀਆਂ, ਘਰ ਵਾਲੀਆਂ ਅਗਲੀਆਂ ਛੱਡ ਕੇ ਉੱਠ ਜਾਂਦੀਆਂ, ਜਵਾਕ ਜਿਨ੍ਹਾਂ ਦੇ ਹੈਗੇ ਆ ਉਹ ਦਾਦੀਆਂ ਦੇ ਪੱਲੇ ਪਾ ਜਾਂਦੇ ਆ। ਤੇ ਹੁਣ ਜਵਾਕਾਂ ਨੂੰ ਜੇ ਘਰੇ ਆਇਆਂ ਨੂੰ ਕਹਿਣੇ ਆ ਵੀ ਤੁਹਾਡਾ ਕੀ ਖਾਦਾ, ਤੁਹਾਡਾ ਮੂੰਹ ਆਇਆ, ਝੱਗ ਨਿਕਲੀ ਜਾਂਦੀ ਆ, ਤੂੰ ਤਾਂ ਨਸ਼ੇ ਤੇ ਲਾਵੇਂਗੀ, ਨਸ਼ਾ ਮੇਰਾ ਕੁਛ ਨਹੀਂ ਕੀਤਾ, ਤੈਨੂੰ ਕੌਣ ਉਹਦਾ ਨਸ਼ਾ ਕੀਤਾ? ਮਿੰਟ ਅਸੀਂ ਪਰਸੋਂ ਵੇਖ ਗਏ ਪੰਜ ਮੁੰਡੇ ਮਰ ਗਏ ਟੀਕਾ ਲਾ ਕੇ, ਤੇ ਅੱਜ ਵੀ ਕੋਈ ਮਰਿਆ, ਤੇ ਹੁਣ ਦੋ ਤਿੰਨ ਜਮਾ ਅੰਤ ਦੇ ਹੋਏ ਪਏ ਆ ਜਮਾ। ਹੁਣ ਜੇ ਮੇਰਾ ਮੁੰਡਾ ਜਾ ਕੇ ਮੈਂ ਨਹੀਂ ਵੀਡੀਓ ਵੇਖੋ ਬਣਾਓ ਮੇਰੇ ਮੁੰਡੇ ਦੀ ਵੀ, ਮੰਜੇ ਤੇ ਪਿਆ। ਇੱਕ ਨੂੰ ਰਾਤ ਪੁਲਿਸ ਲੈ ਗਈ ਸੀ ਚੱਕ ਕੇ ਸਾਡੇ ਘਰਾਂ ਚੋਂ, ਉਹ ਵਿਚਾਰੇ ਨਸ਼ਾ ਕੀਤਾ ਨਹੀਂ, ਉਹ ਵੀ ਤੜਫੀ ਜਾਂਦਾ ਹੁਣ, ਨਸ਼ਾ ਨਹੀਂ ਕੀਤਾ ਤਾਂ ਵੀ ਮਰੇ ਆ। ਅੱਡੇ ਗਿੱਦੜ ਵਿੱਚ ਨਹੀਂ ਕੀਤੀ ਹੋਊਗੀ, ਖਬਰਾਂ ਸੁਣਦੇ ਆ, ਐ ਨਹੀਂ ਪਤਾ ਸੱਚ ਆ ਕਿ ਝੂਠ ਆ, ਪਰ ਖਬਰਾਂ ਸੁਣਦੇ ਆ, ਗਿੱਦੜਬਾਹੇ ਦੀ ਕੋਈ ਖਬਰ ਨਹੀਂ। ਗਿੱਦੜਬਾਹੇ ਚ ਤਾਂ ਇਧਰੋਂ ਵੇਚਣੋਂ ਹਟ ਜਾਣਗੇ, ਇਧਰਲੇ ਪਾਸੇ ਲੱਗੇ ਪਏ ਆ, ਇਧਰੋਂ ਚੱਕ ਲੈਣਗੇ, ਇਧਰਲੇ ਪਾਸੇ ਲੱਗੇ ਪਏ ਆ। ਸਾਨੂੰ ਨਹੀਂ ਪਤਾ ਕਿੱਥੋਂ ਮੁੰਡੇ ਲਿਆਉਂਦੇ ਆ ਕਿੱਥੋਂ ਨਹੀਂ, ਲਾਈ ਤੁਰੇ ਜਾਂਦੇ ਆ। ਚਿੱਟਾ ਨਹੀਂ ਮਿਲਦਾ, ਗੋਲੀਆਂ ਲਾ ਲੈਣਗੇ, ਜੀਭ ਵਾਲੀਆਂ ਗੋਲੀਆਂ ਘੋਲ ਕੇ ਲਾ ਲੈਂਦੇ ਆ, ਕਦੇ ਕੁਛ ਲਾ ਲੈਂਦੇ ਆ, ਕਦੇ ਕੁਛ ਲਾ ਲੈਂਦੇ ਆ। ਸਾਨੂੰ ਪਰ ਇੰਨਾ ਪਤਾ ਵੀ ਮੁੰਡਾ ਬੇਹੋਸ਼ ਹੋ ਕੇ ਜਦੋਂ ਘਰੇ ਆ ਕੇ ਡਿੱਗਦਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਐਂ ਆਣੇ ਆ ਕੋਈ ਚੱਜ ਦਾ ਨਸ਼ਾ ਇੱਥੋਂ ਪੋਸਤ ਚਲਾ ਦੇਣ, ਜਵਾਕ ਬਚੇ ਤਾਂ ਰਹਿ ਜਾਣ। ਜਿਹੜੇ ਕੋਈ ਪੋਸਤ ਖਾਂਦੇ ਸੀ ਅੱਗੇ ਪੁਰਾਣੇ ਬੰਦੇ, ਰੋਟੀਆਂ ਵੀ ਖਾਂਦੇ ਸੀ, ਸਿਹਤ ਵੀ ਪਈ ਸੀ, ਉਹਨਾਂ ਨੂੰ ਕੋਈ ਆਂਦਾ ਨਹੀਂ ਸੀਗਾ। ਮੇਰਾ ਮੁੰਡਾ ਐਡਾ ਮੋਟਾ ਡਾਢਾ ਸੀ, ਮੇਰੇ ਨਾਲ ਕੱਦ ਵੀ ਉੱਚਾ ਸੀ, ਹੁਣ ਵੇਖੋ ਐਡਾ ਕਾ ਗੋਡੇ ਭਿੜਦੇ ਆ ਤੁਰਦੇ ਦੇ, ਐਦੂ ਵੀ ਲੱਤਾਂ ਜ਼ਿਆਦੇ ਸੁੱਕੀਆਂ ਪਈਆਂ, ਮੱਖੀ ਨਹੀਂ ਉੱਡਦੀ ਮੂੰਹ ਤੋਂ, ਮੱਖੀਆਂ ਡਾਈ ਜਾਂਦੀ ਸੀ।
ਤੇ ਐ ਬੈਠੇ ਆ ਬਾਈ ਜੀ, ਇੱਕ ਤਾਂ ਮੇਰਾ ਊਂ ਮੁੱਕ ਗਿਆ, ਇੱਕ ਜਮਾ ਮੁੱਕਣ ਵਾਲਾ ਹੀ ਪਿਆਗਾ। ਚਿੱਟਾ, ਗੋਲੀਆਂ, ਵਾਧੂ ਟੀਕੇ ਟੱਲੇ, ਨਸ਼ਾ ਇੱਥੇ ਮੋੜ ਤੇ ਵਿਕਦਾਗਾ, ਵਾਧੂ ਸ਼ਰੇਆਮ ਹੀ ਵਿਕਦਾਗਾ। ਅਸੀਂ ਐ ਲਾਇਆ ਧਰਨਾ ਵੀ ਸਾਡੇ ਜਿਹੜੇ ਨਿੱਕੇ ਬੱਚੇ ਆ ਉਹ ਬਚਾਓ, ਸਾਡੀ ਹੱਥ ਬੰਨ ਕੇ ਬੇਨਤੀ ਆ। ਇੱਥੇ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਬਾਈ ਜੀ ਵੀ ਕੋਈ ਸਰਕਾਰਾਂ ਇੱਥੇ ਆਉਂਦੀਆਂ, ਸਾਨੂੰ ਤਾਂ ਜਮਾ ਹੀ ਨਹੀਂ ਪਤਾ ਲੱਗਦਾ। ਜੇ ਆਉਂਦੇ ਤਾਂ ਆ ਕੇ ਮਾੜਾ ਜਿਹਾ ਮੁੜ ਜਾਂਦੇ ਉਹਦੀ ਬੱਸ।
ਤੇ ਮੈਂ ਕਿਹਾ ਸਾਰੇ ਸਾਰੀਆਂ ਜਿਹੜੀਆਂ ਟੋਟਲ ਬੈਠੀਆਂ ਨਾ, ਇੱਕ ਇੱਕ ਪੁੱਤ ਸਭ ਦਾ ਗਿਆ।
ਬਰੀਕ ਪਿਛਲੇ ਸੱਤ ਮਹੀਨੇ ਤੋਂ ਇੱਥੇ ਪੋਸਟਡ ਹਾਂ। ਅਸੀਂ ਘੱਟੋ ਘੱਟ ਪੱਚੀ ਕਿ ਤੀਹ ਕਰੀਬ ਪਰਚੇ ਦਰਜ ਕਰ ਚੁੱਕੇ ਹਾਂ, ਜਿਹਦੇ ਵਿੱਚ ਚਾਲੀ ਪੰਤਾਲੀ ਦੋਸ਼ੀ ਅਸੀਂ ਅਰੈਸਟ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ। ਮੇਰੀ ਤੇ ਮੇਰੇ ਦੋਨੇ ਐਸਐਚਓ ਦੀ ਪੂਰੀ ਕੋਸ਼ਿਸ਼ ਹੈ ਵੀ ਕੋਈ ਵੀ ਨਸ਼ੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਜੇ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਅਸੀਂ ਫੜ ਕੇ ਤੇ ਕਾਰ ਕਾਨੂੰਨੀ ਕਾਰਵਾਈ ਕਰੀਏ। ਜੇ ਕੋਈ ਜ਼ਿਆਦਾ ਕਿਸੇ ਦੇ ਬੱਚੇ ਮਾਪਿਓ ਚਾਹੁੰਦੇ ਆ ਵੀ ਅਸੀਂ ਸਾਡੇ ਬੱਚੇ ਨਸ਼ਾ ਕਰਦੇ ਆ, ਤਾਂ ਮੈਨੂੰ ਆ ਕੇ ਦੱਸਣ, ਅਸੀਂ ਉਹਨਾਂ ਨੂੰ ਹਸਪੀਟਲ ਦਾਖਲ ਕਰਾ ਕੇ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ।
ਹੁਣ ਤੱਕ ਕਿੰਨੇ ਕੁ ਬੱਚਿਆਂ ਦਾ ਇਲਾਜ ਕਰਾਇਆ ਜਾ ਚੁੱਕਿਆ ਜੇ ਤੁਹਾਨੂੰ ਸੱਤ ਮਹੀਨੇ ਤੁਸੀਂ ਕਹਿੰਦੇ ਆਏ ਨੂੰ ਹੋ ਗਏ?
ਵੀ ਕੋਈ ਮੇਰੇ ਆ ਕੇ ਧਿਆਨ ਚ ਲਿਆਉਂਦਾ ਤੇ ਮੈਂ ਘੱਟੋ ਘੱਟ ਪੰਜ ਸੱਤ ਜਿਹੜੇ ਬੱਚੇ ਹੁਣ ਤੱਕ ਇਲਾਜ ਕਰਾ ਚੁੱਕਿਆ। ਜਾਂ ਸਾਡੇ ਇੱਕ ਥੇੜੀ ਹੈ ਇੱਥੇ ਰੀਹੈਬ ਸੈਂਟਰ, ਸਿਵਲ ਹਸਪਤਾਲ ਗਿੱਦੜਬਾਹਾ। ਮੇਰੀ ਆਮ ਲੋਕਾਂ ਨੂੰ ਇਹ ਅਪੀਲ ਹੈ ਵੀ ਜੇ ਕੋਈ ਕਿਸੇ ਦਾ ਬੱਚਾ ਨਸ਼ਾ ਕਰਦਾ ਤਾਂ ਉਹ ਮੇਰੇ ਧਿਆਨ ਚ ਲਿਆਵੇ, ਠੀਕ ਹੈ ਜੀ, ਮੈਂ ਉਹਦਾ ਫ੍ਰੀ ਇਲਾਜ ਕਰਾਉਣ ਨੂੰ ਵੀ ਤਿਆਰ ਹਾਂ। ਜੇ ਕੋਈ ਦਾ ਬੱਚਾ ਜ਼ਿਆਦਾ ਵਿਗੜਿਆ ਵਾ, ਨਹੀਂ ਹਟਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਵੇਚਣ ਵਾਲਿਆਂ ਵਾਸਤੇ ਕਿੰਨੀ ਕੁ ਸਖਤਾਈ ਸਰ ਕੀਤੀ ਜਾ ਰਹੀ ਕੋਈ ਕੋਈ ਤਾਂ?
ਜਲਦੀ ਸਾਡੇ ਹ- ਤਕਰੀਬਨ ਦੂਜੇ ਤੀਜੇ ਦਿਨ ਕਸ ਆਪਰੇਸ਼ਨ ਕਰਦੇ ਹਾਂ ਅਸੀਂ, ਜਿਹੜੇ ਸਾਡੇ ਕੋਲ ਲੈ- ਬੈਂਟਾਬਾਦ ਜਾਂ ਕੋਈ ਲੂਲਬਾਈ ਰੋਡ ਜਿਹੜੇ ਹੈਗੇ ਨੇ ਬਦਨਾਮ ਏਰੀਆ ਨੇ, ਤੇ ਰੋਜ਼ ਅਸੀਂ ਕੋਈ ਨਾ ਦੋ ਚਾਰ ਪਰਚੇ ਡੇਲੀ ਦਰਜ ਕਰਦੇ ਹਾਂ।
ਕੀ ਮੈਸੇਜ ਕੀ ਦੇਣਾ ਚਾਹੋਗੇ ਸਰ ਜਿਹੜੇ ਕੋਈ ਲੋਕ ਇਸ ਤਰ੍ਹਾਂ ਦੇ?
ਮੇਰੀ ਆਮ ਪਬਲਿਕ ਨੂੰ ਅਪੀਲ ਹੈ ਵੀ ਜੇ ਕਿਸੇ ਦੇ ਆਂਢ ਗੁਆਂਢ ਕੋਈ ਨਸ਼ਾ ਵੇਚਦਾ ਤਾਂ ਤੁਰੰਤ ਮੇਰੇ ਧਿਆਨ ਚ ਲਿਆਵੇ, ਉਹਦਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ। ਜਿਹੜੀਆਂ ਲੇਡੀਜ਼ ਕਹਿ ਰਹੀਆਂ ਪਿੱਛੇ ਜਿਹੇ ਇੱਕ ਦੋ ਮੌਤਾਂ ਹੋਈਆਂ, ਮੇਰੇ ਮੁਤਾਬਕ ਜਿਹੜਾ ਅਸੀਂ ਸਖਤਾਈ ਬਹੁਤ ਕੀਤੀ ਹੈ, ਕੋਈ ਨਸ਼ੇ ਤੋੜਨਾ ਬੱਚੇ ਜਿਹੜੇ ਮਰ ਰਹੇ ਆ।